ਕਹਾਣੀ ਟਰਮਾਡੋਲ ਗੋਲੀ ਦੀ ਤਾਕਤ। ਲੇਖਕ ਹੈਪੀ ਧੀਮਾਨ ਲਿਖਾਰੀ। ਮੇਰੇ ਚਾਚਾ ਜੀ ਦੀ ਮੋਟਰਸਾਈਕਲ ਰਿਪੇਅਰ ਦੀ ਵਰਕਸ਼ਾਪ ਹੈ। ਮੈਂ ਸਕੂਲ ਆਉਣ ਤੋਂ ਬਾਅਦ ਉੱਥੇ ਚਲਾ ਜਾਂਦਾ ਸੀ। ਉੱਥੇ ਮੈਂ ਕਿਸੇ ਨੂੰ ਗੋਲੀ ਖਾਂਦੇ ਦੇਖਿਆ। ਮੈਨੂੰ ਪਤਾ ਨਹੀਂ ਉਹ ਬੰਦੇ ਕੌਣ ਸੀ। ਸ਼ਾਇਦ ਉਹ ਮੋਟਰਸਾਈਕਲ ਦਾ ਕੰਮ ਕਰਵਾਉਣ ਆਏ ਹੋਣੇ। ਚਲੋ ਮੈਂ ਜ਼ਿਆਦਾ ਧਿਆਨ ਨਹੀਂ ਦਿੱਤਾ। ਮੈਨੂੰ ਵੀ ਬਾਅਦ ਵਿੱਚ ਪਤਾ ਲੱਗਿਆ ਇਸ ਨੂੰ ਟਰਮਾਡੋਲ ਕਹਿੰਦੇ ਨੇ। ਪਰ ਉਹ ਕਹਿ ਰਹੇ ਸੀ ਗੋਲੀ ਖਾ ਕੇ ਕੰਮ ਕਰਨ ਦਾ ਪਤਾ ਨਹੀਂ ਲੱਗਦਾ, ਜਿੰਨਾ ਮਰਜ਼ੀ ਕੰਮ ਕਰੀ ਜਾਓ। ਲੋਰ ਵੀ ਚੜ੍ਹਦੀ ਆ, ਮਤਲਬ ਫੀਮ ਭੁੱਕੀ ਦਾਰੂ ਵਰਗਾ ਨਸ਼ਾ ਕਰਦੀ ਆ। ਫਿਰ ਮੈਂ ਸਮਝ ਗਿਆ ਇਹ ਤਾਂ ਨਸ਼ੇ ਵਾਲੀ ਗੋਲੀ ਆ। ਫਿਰ ਬਾਅਦ 'ਚ ਮੈਨੂੰ ਪਤਾ ਲੱਗਿਆ ਕਿ ਇਹ ਗੋਲੀ ਤਾਂ ਮਰੀਜ਼ ਲਈ ਬਣਾਈ ਗਈ ਆ। ਆਪਣੇ ਲੋਕ ਤਾਂ ਗਲਤ ਵਰਤੋਂ ਕਰਨ ਲੱਗ ਗਏ ਹਨ ਗੋਲੀ ਦੀ। ਫਿਰ ਮੈਂ ਆਪਣੀ ਪੜ੍ਹਾਈ ਪੂਰੀ ਕੀਤੀ। ਇੱਕ ਫੈਕਟਰੀ ਵਿੱਚ ਮੈਨੂੰ ਮਕੈਨਿਕ ਦੀ ਜੌਬ ਮਿਲੀ। ਥੋੜ੍ਹੇ ਦਿਨ ਤਾਂ ਸਭ ਠੀਕ ਠਾਕ ਰਿਹਾ। ਫਿਰ ਮੈਨੂੰ ਪਤਾ ਲੱਗਿਆ ਇੱਥੇ ਵੀ ਇਹੀ ਹਾਲ ਆ, ਮਤਲਬ ਤਕਰੀਬਨ ਸਾਰੇ ਹੀ ਗੋਲੀਆਂ ਖਾਂਦੇ ਸੀ। ਵਿੱਚ ਤਾਂ ਵਰਕਰ ਐਵੇਂ ਦੇ ਸੀ, ਦੋ ਦੋ ਗੋਲੀਆਂ ਇਕੱਠੀਆਂ ਖਾ ਜਾਂਦੇ ਸੀ। ਪਹਿਲਾਂ ਤਾਂ ਉਹ ਮੇਰੇ ਤੋਂ ਲੁਕ ਲੁਕ ਕੇ ਖਾਂਦੇ ਰਹੇ ਤੇ ਨਾਮ ਵੀ ਕੁਝ ਹੋਰ ਲੈਂਦੇ ਸੀ। ਉਸਨੂੰ ਚਿੱਟੇ ਜੈਨ ਕਹਿੰਦੇ ਸੀ ਵੀ ਕਿਤੇ ਮੈਨੂੰ ਗੋਲੀ ਦਾ ਪਤਾ ਨਾ ਲੱਗ ਜੇ। ਜੇ ਮੇਰੇ ਨਾਲ ਇੱਕ ਸਹਾਇਕ ਸੀ, ਮਾਫ਼ ਕਰਨਾ, ਜੋ ਮੇਰੇ ਨਾਲ ਇੱਕ ਸਹਾਇਕ ਸੀ ਜੋ ਨੇੜੇ ਦੇ ਹੀ ਪਿੰਡ ਦਾ ਰਹਿਣ ਵਾਲਾ ਸੀ, ਉਹ ਵੀ ਗੋਲੀ ਖਾਂਦਾ ਸੀ। ਮੇਰੇ ਸਾਹਮਣੇ ਕਦੇ ਖਾਂਦਾ ਸੀ, ਕਹਿੰਦਾ ਹੁੰਦਾ ਸੀ ਵੀ ਅੱਜ ਮਾਲ ਛੱਕ ਕੇ ਆਇਆਂ, ਦੇਖੀਂ ਕੰਮ ਹੁੰਦਾ ਅੱਜ। ਫਿਰ ਮੈਂ ਪੁੱਛਿਆ ਇਹ ਕੀ ਆ ਜੋ ਤੂੰ ਨਾਮ ਲੈ ਰਿਹਾ ਏਂ? ਕਹਿੰਦਾ ਉਹੀ ਗੋਲੀ ਆ ਟਰਮਾਡੋਲ ਦੀ। ਮੈਂ ਸਮਝ ਗਿਆ ਉਹੀ ਗੋਲੀ ਆ ਜੋ ਜ਼ਿਆਦਾ ਗੋਲੀ ਖਾਂਦੇ ਸੀ ਉਹਨਾਂ ਦਾ ਨਾਮ ਹੀ ਟਰਮਾਡੋਲ ਰੱਖਿਆ ਹੋਇਆ ਸੀ। ਜੋ ਮੇਰਾ ਸਹਾਇਕ ਸੀ ਉਸਦੇ ਪਿੰਡ ਦਾ ਕੋਈ ਮੁੰਡਾ ਸਸਤੇ ਵਿੱਚ ਟਰਮਾਡੋਲ ਦੇ ਪੱਤੇ ਲਿਆ ਕੇ ਦਿੰਦਾ ਸੀ। ਮੇਰੇ ਸਹਾਇਕ ਫੈਕਟਰੀ ਵਿੱਚ ਚੋਰੀ ਛਿਪੇ ਟਰਮਾਡੋਲ ਦੇ ਪੱਤੇ ਵੇਚਦਾ ਸੀ। ਇੱਕ ਦਿਨ ਮੇਰਾ ਸਰੀਰ ਢਿੱਲਾ ਜਿਹਾ ਹੋ ਗਿਆ ਸੀ। ਮੈਨੂੰ ਕਹਿੰਦਾ ਕੀ ਹੋਇਆ? ਮੈਂ ਕਿਹਾ ਬੁਖਾਰ ਜਿਹਾ ਲੱਗਦਾ। ਕਹਿੰਦਾ ਆਹ ਚੱਕ ਗੋਲੀ ਖਾ ਕੇ ਦੇਖ, ਕੰਡੇ ਤੇ ਹੋ ਜਾਏਗਾ। ਮੈਂ ਕਿਹਾ ਨਾ ਨਾ, ਮੈਂ ਨਹੀਂ ਖਾਣੀ, ਇਹ ਗੋਲੀ ਤਾਂ ਨਸ਼ੇ ਵਾਲੀ ਆ। ਕਹਿੰਦਾ ਖਾ ਕੇ ਤਾਂ ਦੇਖ। ਮੈਂ ਸਾਫ਼ ਮਨ੍ਹਾ ਕਰਤਾ। ਮੈਂ ਪੁੱਛਿਆ ਖਾ ਕੇ ਕੀ ਮਿਲਦਾ? ਕਹਿੰਦਾ ਨਜ਼ਾਰੇ ਆਉਂਦੇ ਨੇ, ਸਰੂਰ ਹੀ ਹੋਰ ਹੁੰਦਾ। ਮੈਂ ਕਿਹਾ ਜਦੋਂ ਸਰੂਰ ਉਤਰਦਾ ਫਿਰ? ਫਿਰ ਨਾ ਪੁੱਛ। ਕਹਿੰਦਾ ਬਾਹਲਾ ਬੁਰਾ ਹਾਲ ਹੋ ਜਾਂਦਾ। ਕਹਿੰਦਾ ਫਿਰ ਸਰੀਰ ਨੂੰ ਤੋੜ ਲੱਗਦੀ ਜਾਂਦੀ ਆ। ਫਿਰ ਮੈਂ ਕਿਹਾ ਤੋੜ ਕਿਵੇਂ ਉਤਰਦੀ ਆ? ਕਹਿੰਦਾ ਗੋਲੀ ਖਾਣੀ ਪੈਂਦੀ ਆ। ਮੈਂ ਕਿਹਾ ਗੋਲੀਆਂ ਖਾਣ ਨਾਲ ਤਾਂ ਲੀਵਰ ਖਰਾਬ ਹੋ ਸਕਦਾ। ਕਹਿੰਦਾ ਕੁਝ ਨਹੀਂ ਹੁੰਦਾ। ਉਹ ਕਦੇ ਸਕੂਲ ਨਹੀਂ ਗਿਆ ਸੀ, ਉਹਨੂੰ ਕੀ ਪਤਾ ਇਹ ਗੱਲ ਦਾ ਕਿੰਨਾ ਨੁਕਸਾਨ ਕਰਦੀ ਆ।
ਫਿਰ ਮੈਂ ਉਸਨੂੰ ਕਿਹਾ, ਤੂੰ ਸਕੂਲ ਕਿਉਂ ਨਾ ਗਿਆ ਕਦੇ? ਕਹਿੰਦਾ ਗਿਆ ਤਾਂ ਹੈਗਾ ਸੀ, ਪਰ ਥੋੜ੍ਹੇ ਹੀ ਦਿਨ ਗਿਆ ਸੀ। ਮੈਂ ਕਿਹਾ, ਕਿਉਂ? ਕਹਿੰਦਾ ਮਾਸਟਰ ਨੇ ਕੋਈ ਕੰਮ ਦਿੱਤਾ, ਆਪਾਂ ਨੂੰ ਸਮਝ ਨਹੀਂ ਆਇਆ, ਮਾਸਟਰ ਕੁੱਟਣ ਲੱਗਿਆ। ਮੈਂ ਕਿਹਾ, ਹੁਣ ਲਾ ਹੱਥ। ਬਸ ਐਨੇ 'ਚ ਨਾਮ ਕੱਟ ਕੱਟਿਆ ਗਿਆ, ਆਪਾਂ ਘਰ ਨੂੰ ਆ ਗਏ। ਮੈਂ ਸੋਚਿਆ ਇਹ ਤਾਂ ਭੋਲਾ ਇਨਸਾਨ ਆ, ਕਿਉਂ ਨਾ ਇਸ ਦੀ ਗੋਲੀ ਬੰਦ ਕਰਵਾਈ ਜਾਵੇ। ਥੋੜ੍ਹੇ ਦਿਨ ਬਾਅਦ ਆ ਕੇ ਕਹਿੰਦਾ, ਯਾਰ ਰਾਤ ਤਾਂ ਔਖਾ ਹੋਇਆ। ਮੈਂ ਕਿਹਾ, ਕੀ ਹੋ ਗਿਆ? ਕਹਿੰਦਾ ਬੱਖੀ 'ਚ ਦਰਦ ਹੋਣ ਲੱਗਿਆ ਸੀ। ਮੈਂ ਕਿਹਾ, ਕਿਵੇਂ ਦਾ ਫੀਲ ਹੁੰਦਾ ਸੀ? ਕਹਿੰਦਾ ਐਵੇਂ ਲੱਗਦਾ ਸੀ ਜਿਵੇਂ ਕੋਈ ਚੀਜ਼ ਬਾਹਰ ਨੂੰ ਆਉਂਦੀ ਹੋਵੇ। ਫਿਰ ਮੈਂ ਸੋਚਿਆ ਕਿਉਂ ਨਾ ਇਸ ਦੀ ਗੋਲੀ ਛੁਡਵਾਈ ਜਾਵੇ। ਮੈਂ ਜਾਣਬੁੱਝ ਕੇ ਕਿਹਾ, ਇਹ ਤਾਂ ਗੋਲੀਆਂ ਕਰਕੇ ਹੋ ਰਿਹਾ ਹੈ, ਪਰ ਉਹ ਮੰਨਿਆ ਨਾ। ਹੋ ਸਕਦਾ ਇਹ ਸੱਚ ਮੁੱਚ ਗੋਲੀਆਂ ਕਰਕੇ ਹੀ ਹੁੰਦਾ ਹੋਵੇ, ਰੱਬ ਹੀ ਜਾਣਦਾ। ਮੈਂ ਝੂਠੀ ਕਹਾਣੀ ਬਣਾਈ। ਮੈਂ ਕਿਹਾ, ਫਲਾਣੀ ਜਗ੍ਹਾ ਇੱਕ ਬੰਦੇ ਦਾ ਲੀਵਰ ਖਰਾਬ ਹੋ ਗਿਆ ਗੋਲੀਆਂ ਖਾਣ ਨਾਲ, ਉਹ ਮਰ ਗਿਆ। ਕਹਿੰਦਾ ਕਿਵੇਂ ਪਤਾ ਲੱਗਿਆ ਵੀ ਉਸਦਾ ਲੀਵਰ ਖਰਾਬ ਆ? ਮੈਂ ਕਿਹਾ, ਪੋਸਟਮਾਰਟਮ ਕੀਤਾ ਸੀ। ਉਸਨੂੰ ਇੰਨੀ ਸਮਝ ਨਹੀਂ ਸੀ। ਮੈਨੂੰ ਕਿਵੇਂ ਨਾ ਕਿਵੇਂ ਕਰਕੇ ਇਹ ਗੱਲ ਉਸਦੇ ਦਿਮਾਗ 'ਚ ਬਿਠਾ ਦਿੱਤੀ। ਮੈਂ ਕਿਹਾ, ਤੂੰ ਪੰਜ ਕੁ ਦਿਨ ਗੋਲੀ ਛੱਡ ਕੇ ਦੇਖ। ਕਹਿੰਦਾ ਛੱਡੀ ਨਹੀਂ ਜਾਂਦੀ। ਮੈਂ ਕਿਹਾ, ਤੂੰ ਪੈਗ ਲਾ ਲਿਆ ਕਰ। ਉਹ ਘਰ ਦੀ ਦਾਰੂ ਦਾ ਪੈਗ ਵੀ ਲਾਉਂਦਾ ਸੀ ਰਾਤ ਨੂੰ। ਮੈਂ ਸੋਚਿਆ ਗੋਲੀ ਨਾਲੋਂ ਤਾਂ ਦਾਰੂ ਹੀ ਠੀਕ ਆ। ਕਹਿੰਦਾ ਠੀਕ ਆ ਚਲੋ। ਉਹ ਮੰਨ ਗਿਆ। ਥੋੜ੍ਹੇ ਦਿਨ ਬਾਅਦ ਪੁੱਛਿਆ, ਕਿਵੇਂ ਆ? ਕਹਿੰਦਾ ਹੁਣ ਤਾਂ ਠੀਕ ਆ। ਉਸਨੂੰ ਯਕੀਨ ਹੋ ਗਿਆ ਵੀ ਇਹ ਦਰਦ ਗੋਲੀ ਕਰਕੇ ਹੁੰਦਾ ਸੀ। ਜਿੰਨਾ ਟਾਈਮ ਉਹ ਮੇਰੇ ਕੋਲ ਰਿਹਾ, ਓਨਾ ਟਾਈਮ ਤਾਂ ਮੇਰੇ ਸਾਹਮਣੇ ਕਦੇ ਖਾਧੀ ਨਹੀਂ, ਨਾ ਉਸਨੇ ਕਿਸੇ ਨੂੰ ਲਿਆ ਕੇ ਦਿੱਤੀ। ਚਲੋ ਮੈਂ ਕਿਹਾ ਝੂਠੀ ਕਹਾਣੀ ਬਣਾ ਕੇ ਕਿਸੇ ਦਾ ਤਾਂ ਫਾਇਦਾ ਹੁੰਦਾ, ਇਹ ਸੱਚ ਤੋਂ ਵੀ ਕੋਹਾਂ ਉੱਪਰ ਆ। ਜਦੋਂ ਉਸਨੇ ਗੋਲੀਆਂ ਲੈਣੀਆਂ ਬੰਦ ਕਰ ਦਿੱਤੀਆਂ ਤਾਂ ਸਾਰੇ ਵਰਕਰ ਉਸ ਕੋਲ ਚੱਕਰ ਲਾਉਂਦੇ, ਅੱਜ ਲੈ ਕੇ ਨਹੀਂ ਆਇਆ? ਉਹ ਕਹਿੰਦਾ ਨਹੀਂ ਬਾਈ, ਉਸ ਮੁੰਡੇ ਨੇ ਤਾਂ ਗੋਲੀਆਂ ਭੇਜਣੀਆਂ ਬੰਦ ਕਰ ਦਿੱਤੀਆਂ। ਨੋਟ: ਜੇ ਕਿਸੇ ਦਾ ਭਲਾ ਹੁੰਦਾ ਕਰ ਦਿਆ ਕਰੋ, ਪਰਮਾਤਮਾ ਸਭ ਦਾ ਭਲਾ ਕਰੇ। ਧੰਨਵਾਦ ਜੀ। ਨਸ਼ਿਆਂ ਤੋਂ ਦੂਰ ਰਹੋ, ਜਿੰਨਾ ਹੋ ਸਕੇ ਆਪਣੇ ਪਰਿਵਾਰ ਨਾਲ ਸਮਾਂ ਬਤੀਤ ਕਰੋ ਤੇ ਆਪਣੇ ਬੱਚਿਆਂ ਬਾਰੇ ਸੋਚੋ। ਨਸ਼ਿਆਂ ਵਿੱਚ ਡੁੱਬ ਕੇ ਆਪਣੀ ਜ਼ਿੰਦਗੀ ਖਰਾਬ ਨਾ ਕਰੋ। ਧੰਨਵਾਦ ਜੀ।